ਮਾਂ ਕੋਲ ਤਾਂ ਇਹੋ ਜਿਹਾ ਸਿਗਨਲ ਹੁੰਦਾ ਨਾ, ਮਾਂ ਤਾਂ ਜਦੋਂ ਧੀ ਉਹਨੂੰ ਫੋਨ ਕਰਦੀ ਆ ਨਾ, ਉਹਦੀ ਆਵਾਜ਼ ਤੋਂ ਪਛਾਣ ਲੈਂਦੀ ਆ ਵੀ ਮੇਰੇ ਬੱਚੇ ਨੂੰ ਕੋਈ ਦੁੱਖ ਤਕਲੀਫ ਤਾਂ ਨਹੀਂ ਹੈਗਾ। ਬੋਲ ਦੱਸ ਦਿੰਦਾ। ਜੇ ਬੱਚਾ ਲੁਕਾਉਂਦਾ ਵੀ ਨਹੀਂ, ਵੀ ਮੰਮੀ ਨਹੀਂ, ਮੇਰੇ ਤਾਂ ਕੁਛ ਨਹੀਂ ਦੁਖਦਾ, ਮਾਂ ਤਾਂ ਵੀ ਪੁੱਛ ਲੈਂਦੀ ਵੀ ਨਹੀਂ, ਮੈਨੂੰ ਤਾਂ ਲੱਗਦਾ ਤੇਰਾ ਆਵਾਜ਼ ਹੀ ਦੱਸਦੀ ਆ, ਕੁਛ ਦੁਖਦਾ ਲੱਗਦਾ। ਮਾਂ ਤਾਂ ਇਹੀ ਜਿਹੀ ਚੀਜ਼ ਆ, ਮਾਵਾਂ ਮੁੜ ਕੇ ਥਿਆਉਂਦੀਆਂ ਨਹੀਂ, ਲੱਭਦੀਆਂ ਨਹੀਂ ਹੈਗੀਆਂ। ਜਿਨ੍ਹਾਂ ਦੀਆਂ ਮਾਵਾਂ ਜਿਉਂਦੀਆਂ, ਦੁੱਖ ਸੁੱਖ ਕਰ ਲਿਆ ਕਰੋ ਬਹਿ ਕੇ ਕੋਲੇ। ਇਹ ਜਦੋਂ ਚਲੀਆਂ ਜਾਂਦੀਆਂ ਨਾ, ਫਿਰ ਪਤਾ ਲੱਗਦਾ। ਜਦੋਂ ਤਾਂ ਹੁੰਦੀ ਆ ਕੋਲੇ ਚੀਜ਼, ਜ਼ਿਆਦਾ ਨਹੀਂ ਪਤਾ ਹੁੰਦਾ ਇਹਦੀ ਕੀਮਤ ਕੀ ਆ। ਜਦੋਂ ਚਲੀਆਂ ਜਾਂਦੀਆਂ ਨਾ, ਉਦੋਂ ਪਤਾ ਲੱਗਦਾ ਵੀ ਇਹਦੀ ਕੀਮਤ ਕੀ ਆ ਮਾਂ ਦੀ। ਫਿਰ ਪਤਾ ਲੱਗਦਾ, ਫਿਰ ਦਿਮਾਗ ਟਿਕਾਣੇ ਆਉਂਦਾ ਆਪਣੇ। ਮਾਂ ਕੋਲੇ ਬੈਠਿਆ ਕਰੋ 10 ਮਿੰਟ, ਚਾਹੇ ਮੁੰਡਾ ਵਾ ਚਾਹੇ ਧੀ ਆ। ਜਦੋਂ ਪੁੱਤ ਵੀ ਨੌਕਰੀਆਂ ਤੋਂ ਆਉਂਦੇ ਨੇ, ਮਾਂ ਕੋਲੇ 10 ਮਿੰਟ ਬਹਿ ਕੇ ਗੱਲਾਂ ਕਰ ਲਿਆ ਕਰੋ। ਮੁੜ ਕੇ ਮਾਂ ਪਿਓ ਕਿੱਥੋਂ ਥਿਆਉਂਦੇ ਜਾਂ ਚਲੇ ਜਾਂਦੇ ਨੇਗੇ।